ਨਹੀਂ, ਜ਼ਿਆਦਾ ਹੋ ਜਾਏਗਾ, ਤੋੜ ਕੇ ਕੰਮ ਕਰਨਾ ਹੀ ਹੁੰਦਾ। ਖਾਣਾ ਨਹੀਂ ਆਇਆ। ਕੋਈ ਕਰਾਣੀ ਹੈ।
ਦੀਦੀ, ਲੈ ਆ ਚਾਹ ਹੁਣ, ਨਾਲੇ ਰਸਗੁੱਲੇ ਵੀ ਫੜ ਲਿਆਈਂ। ਲਿਆਂਦਾ?
ਲੈ ਆਂਦਾ।
ਆਹ ਕੀ ਏ? ਇੱਕ ਰਸਗੁੱਲਾ ਲਿਆਂਦਾ ਦੀਦੀ, ਤੂੰ ਦੋ ਚਾਰ ਲੈ ਕੇ ਤੇ ਆ ਜਾਂਦੀ।
ਮਿੱਠਾ ਪਤਾ ਕਿੰਨਾ ਇਹਨਾਂ ਦੇ ਵਿੱਚ? ਬੜਾ ਮਿੱਠਾ ਹੁੰਦਾ ਇਹਨਾਂ ਦੇ ਵਿੱਚ। ਠੰਡ ਦੇ ਵਿੱਚ ਤੇ ਬਹਿ ਬਹਿ ਕੇ ਬੰਦਾ ਉਂਝ ਹੀ ਮੋਟਾ ਹੋ ਜਾਂਦਾ ਮਿੱਠਾ ਖਾ ਖਾ।
ਕੀ ਏ? ਚਾਹ ਤਾਂ ਮਾਸਾ ਘੁੱਟ ਪਾ ਲੈਂਦੀ ਇਹਦੇ ਵਿੱਚ।
ਕਲੇਜੇ 'ਚ ਸਾੜ ਪੈਂਦਾ ਚਾਹ ਨਾਲ, ਚਾਹ ਨਹੀਂ ਜ਼ਿਆਦਾ ਪੀਣੀ ਚਾਹੀਦੀ।
ਤੁਹਾਡਾ ਵੀ ਸਰਾ ਪਿਆ ਐ। ਇੱਕ ਕੰਮ ਕਰ, ਇਹਨਾਂ ਨੂੰ ਜੰਦਰੇ ਦੇ ਵਿੱਚ ਧਰ ਲੈ।
ਅੱਛਾ।
ਲੋਕ ਲਾ ਕੇ।
ਠੀਕ ਏ।
ਠੀਕ ਏ। ਦੀਦੀ, ਪਲੇਟ ਤਾਂ ਲੈ ਜਾਓ।
ਲਿਆਓ।
ਲੈ ਜਾਓ ਹੁਣ।
ਚਲ ਠੀਕ ਏ, ਮੈਂ ਬਾਜ਼ਾਰ ਚੱਲੀ ਆਂ, ਅੱਛਾ?
ਦੀਦੀ, ਰਸਗੁੱਲੇ ਤਾਂ ਮੈਨੂੰ ਜ਼ਿਆਦਾ ਨਹੀਂ ਦੇ ਦਿੱਤੇ ਸੀ?
ਕੋਈ ਗੱਲ ਨਹੀਂ, ਕੱਲ ਤੋਂ ਅੱਧੇ ਦੇ ਦਿਆ ਕਰਾਂਗੀ।
ਆਏ ਹਾਏ, ਇੱਕ ਦਿਨ ਤੇਰੀ ਕੰਜੂਸੀਆਂ ਨੇ ਮੈਨੂੰ ਮਾਰ ਦੇਣਾ ਐ।
ਚਲ ਠੀਕ ਏ, ਮੈਂ ਬਾਜ਼ਾਰ ਨਹੀਂ, ਘਰ ਦਾ ਧਿਆਨ ਰੱਖੀਂ।
ਦੀਦੀ, ਮੈਂ ਵੀ ਜਾਣਾ। ਮੈਂ ਵੀ
ਮੈਂ ਹੋ ਕੇ 5 ਮਿੰਟਾਂ 'ਚ ਵਾਪਸ ਆਈ।
ਚੰਗਾ, ਤੁਸੀਂ ਜਾ ਕੇ ਆ ਫਿਰ।
ਮੈਂ ਨਾ ਚੱਲੀ ਆਂ ਬਾਜ਼ਾਰ, ਚੰਗਾ? ਜੇ ਕੋਈ ਮੰਗਤਾ ਆਏਗਾ ਨਾ, ਇੰਨਾ ਕੁ ਆਟਾ ਪਾ ਕੇ ਦੇਈਂ, ਚੰਗਾ?
ਚੰਗਾ ਭਲਾ, ਤੇ ਜਾ। ਹੁਣ ਟੁਰ ਗਈ ਏ ਬਲਾ, ਹੁਣ ਖਾਨੀ ਰਸਗੁੱਲੇ।
ਹਾਂ, ਮੈਂ ਤੇ ਦੁੱਧ ਦਾ ਪਤੀਲਾ ਭੁੱਲ ਆਈ ਆਂ। ਚਲ, ਚੱਲ।
ਹੁਣ ਖਾਨੀ ਆ ਰਸਗੁੱਲੇ, ਹੋਰ ਕੀ। ਕਿੱਥੇ ਧਰ ਕੇ ਗਈ, ਕਿੱਥੇ ਧਰ ਕੇ ਗਈ? ਇਹ ਰਸਗੁੱਲੇ।
ਹਾਂ।
ਹਾਂ ਦੀਦੀ, ਆ ਗਏ ਤੁਸੀਂ?
ਇਹ ਕੀ ਕਰਨ ਡਈ ਏਂ? ਮੈਂ ਤੇ ਸਾਂਭ ਕੇ ਗਈ ਸਾਂ।
ਮੈਂ ਰੱਖਣ ਡਈ ਸੀ ਦੀਦੀ, ਕੁਛ।
ਮੈਂ ਤੇ ਧਰ ਕੇ ਗਈ ਸਾਂ ਸੰਭਾਲ ਕੇ, ਮੈਂ ਕਿਹਾ ਚਲ 10-15 ਦਿਨ ਨਿਕਲ ਜਾਣਗੇ, ਪੰਜ ਰਸਗੁੱਲੇ ਨੇ ਇਹਦੇ ਚ।
ਇੱਕ ਤਾਂ ਦੇ ਦਿਓ ਦੀਦੀ।
ਨਾ।
ਇੱਕ ਦੇ ਦਿਓ।
ਦਿਆਂ?
ਹੈ ਕੋਈ ਛੱਡਣੀ ਨਹੀਂ ਹੈਗੀ। 5 ਦਿਨ, 10 ਦਿਨ ਕਿਤੇ ਨਹੀਂ ਜਾਂਦੇ। ਪੰਜ ਰਸਗੁੱਲੇ ਨੇ, ਅੱਧਾ ਅੱਧਾ ਕਰਕੇ ਖਾਵਾਂਗੇ। ਆ ਤੇ ਨਿੰਬੂ ਪਏ ਨੇ। ਇੱਥੇ ਕਿਹੜਾ ਕੋਈ ਵੇਖਦੀ ਹੈ? ਕਿੰਨੇ ਸੋਹਣੇ ਨਿੰਬੂ ਨੇ। ਇਹਨਾਂ ਦਾ ਕੀ ਵਿਗੜਿਆ? ਘਰ ਜਾ ਕੇ ਨਿੰਬੂ ਪਾਣੀ ਬਣਾਵਾਂਗੇ।
ਲੱਗੀ ਐ ਪ੍ਰੀਤ ਕੰਮ?
ਹਾਂ ਚਾਚੀ, ਲੱਗੀ ਆ, ਬਹਿ ਜਾਓ।
ਹੋਰ ਠੀਕ ਠਾਕ? ਕਰ ਲਿਆ ਕੰਮ ਧੰਦਾ?
ਹੋਰ ਕਰ ਲਿਆ, ਮੈਂ ਤੇ ਬਾਜ਼ਾਰ ਗਈ ਸਾਂ। ਅੱਛਾ। ਤੇ ਹੁਣ ਆਈ ਆ। ਆ ਕੇ ਮੈਂ ਕਿਹਾ ਚੱਲ ਉਧਰੋਂ ਸਫਾਈ ਕਰ ਲਈਏ ਬੈਠਕ ਚੋਂ, ਤੇ ਕਮਰਾ ਰਹਿ ਗਿਆ ਸੀ, ਮੈਂ ਕਿਹਾ ਕਰ ਲੈਨੀ ਆਂ। ਹਾਂ, ਹੁਣ ਹੋ ਗਈ ਏ।
ਤੇ ਇਹ ਕੋਈ ਦਵਾਈ ਬੂਟੀ ਹੈਗੀ ਤੇਰੇ ਕੋਲ, ਦਵਾਈ ਦਵੂਈ?
ਨਾ, ਦਵਾਈ ਤੇ ਕੋਈ ਨੀ। ਕਾਹਦੀ?
ਉਹ ਸਾੜ ਜਿਹਾ ਕਲੇਜੇ ਪੈਂਦਾ ਪਿਆ।
ਸਾੜ ਦੀ ਦਵਾਈ ਤੇ ਕੋਈ ਨੀ, ਇੱਕ ਚੀਜ਼ ਹੋਰ ਦੇਨੀ ਆ ਮੈਂ ਤੈਨੂੰ।
ਠੀਕ ਹੈ।
ਲਿਆ ਕੇ ਦੇਨੀ ਆ ਮੈਂ, ਤੁਸੀਂ ਬਹਿ ਜਾਓ ਇੱਥੇ।
ਠੀਕ ਹੈ।
ਲੋ। ਇਹਦੇ ਨਾਲ ਅਰਮਾਨ ਆ ਜਾਏਗਾ ਹੁਣ।
ਅੱਛਾ। ਨਿੰਬੂ ਤੋਂ ਚੇਤਾ ਆਇਆ, ਮੈਂ ਗਈ ਹਾਂ ਬਾਜ਼ਾਰ ਤੇ ਗਿਆ ਲਿਫਾਫਾ ਪਾੜ ਤੇ ਨਿੰਬੂ ਸਾਰੇ ਉੱਥੇ ਲਿਬੜ ਗਏ।
ਤੇ ਫੇਰ ਕੀ, ਚੁੱਕ ਲੈਣੇ ਸਨ।
ਨਹੀਂ, ਮੈਂ ਨਹੀਂ ਗੰਦੇ ਜਿਹੇ ਨਿੰਬੂ ਖਾਂਦੀ, ਕੁੱਤੇ ਪਿੱਲੇ ਤੇ ਲੇਟਣ ਡਏ ਨੇ। ਮੈਂ ਨਹੀਂ ਖਾਂਦੀ ਪੀਂਦੀ ਨਿੰਬੂ ਚੁੱਕਦੀ ਚੱਕਦੀ। ਬੇਟਾ, ਬੜੀ ਸੋਚਾਂ ਚ ਪਈ, ਕੀ ਗੱਲ ਏ?
ਨਹੀਂ ਚਾਚੀ, ਸੋਚਾਂ ਚ ਤੇ ਕੋਈ ਨਹੀਂ ਪਈ ਮੈਂ, ਵੈਸੇ ਹੀ।